ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਗਿੰਦੇ ਭਾਊ ਦੇ ਘਰੋਂ ਤੁਹਾਨੂੰ ਦੋ ਇਹ ਮੱਝਾਂ ਝੋਟੀਆਂ ਵਿਕਰੀ ਵਾਲੀਆਂ ਵਿਖਾ ਦੇਣੀਆਂ। ਬਿਲਕੁਲ ਤਾਜ਼ੀ ਸੂਈ ਆ, ਚੰਗੇ ਦੁੱਧ ਦੀ ਮਾਲਕਣਾ, ਮਗਰਲੇ ਸੂਏ ਵੀ ਚੰਗਾ ਦੁੱਧ ਭਰਿਆ ਤੇ ਹੁਣ ਵੀ ਚੰਗੇ ਦੁੱਧ ਤੋਂ ਸਟਾਰਟ ਹੋ ਗਈ ਆ। ਕਿੰਨੇ ਕੁ ਦਿਨਾਂ ਦੀ ਸੂਈ ਆ, ਕਿੱਥੇ ਆ ਗਈ, ਉਹ ਸਾਰੀਆਂ ਗੱਲਾਂ ਬਾਤਾਂ ਮਾਲਕਾਂ ਤੋਂ ਪੁੱਛ ਦੇਣੀਆਂ। ਜਿਹੜੀ ਦੋਵਾਂ ਚੋਂ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰਨੀ ਆ। ਇਹ ਹੱਥ ਬੰਨ੍ਹ ਕੇ ਬੇਨਤੀ ਸਾਰੇ ਭੈਣਾਂ ਭਰਾਵਾਂ ਨੂੰ, ਇਹਨਾਂ ਵੱਲੋਂ ਵੀ ਸਾਡੇ ਵੱਲੋਂ।
ਇਹ ਤਾਂ ਬੱਚਾ ਮਰ ਗਿਆ, ਉਂਝ ਸੀਲ ਆ।
ਇਹਦੇ ਬੱਚਾ ਨਹੀਂ ਹੈਗਾ, ਬੱਚਾ ਇਹਦਾ ਚਲਾਣੇ ਕਰ ਗਿਆ ਮਹੀਨੇ ਸਵਾ ਡੇਢ, ਜਿੱਦਾਂ ਦੇ ਟਾਈਮ ਦੀ ਸੂਈ ਉਹ ਗੱਲਾਂ ਬਾਤਾਂ ਕਰ ਲਾਂਗੇ ਕਿੰਨਾ ਦੁੱਧ ਆ। ਸੁਬਾਹ ਦਾ ਟਾਈਮ ਆ, ਚਵਾਈ ਰੋਕੀ ਹੋਈ ਆ, ਇਹ ਨੋਟ ਕਰ ਲਿਓ ਸਾਰੇ ਭੈਣਾਂ ਭਰਾ। ਕੱਲ ਨੂੰ ਤੁਸੀਂ ਆ ਕੇ ਕਹੋ ਯਾਰ ਅੱਜ ਤਾਂ ਉਹ ਲੇਵਾ ਹੈ ਨਹੀਂ, ਇਹ ਹਜੇ ਚੋਣ ਵਾਲੀਆਂ ਰੋਕੀਆਂ ਹੋਈਆਂ।
ਲੇਵਾ ਇੰਨਾ ਹੀ ਇਹਨਾਂ ਦਾ ਵੀ ਐ ਫੁੱਲ ਬਣਾ ਟਾਈਮ ਤੋਂ ਟਾਈਮ ਤੋਂ ਟਾਈਮ ਜੋ ਚੋਲੀਆਂ ਉਦੋਂ ਝਾੜ ਜੂਗੀ ਜਮਾਂ।
ਅੱਛਾ, ਓਕੇ, ਟਾਈਮ ਤੋਂ ਟਾਈਮ ਹੀ। ਠੀਕ ਆ, ਠੀਕ ਆ, ਠੀਕ ਆ। ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ ਐਂਡ ਤੱਕ। ਰੇਟ ਬਿਲਕੁਲ ਤੁਹਾਡੇ ਲੈਣ ਵਾਲੇ ਕਰਾ ਦਿਆਂਗੇ, ਨਜਾਇਜ਼ ਨਹੀਂ ਕਰਾਉਂਦੇ। ਆ ਵੀ ਝੋਟੀ ਮੂਰਤ ਵਰਗੀ ਆ, ਕੋਲੇ ਆ ਕੇ ਵੀ ਵੇਖ ਲਿਓ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਵੀਰ। ਵਧੀਆ, ਚੜ੍ਹਦੀ ਕਲਾ ਕੇ।
ਆਪਣਾ ਨਾਂ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਹਾਂ, ਪਿੰਡ ਮੁੱਦਕੀ ਆ, ਜ਼ਿਲ੍ਹਾ ਫਿਰੋਜ਼ਪੁਰ, ਨਾਂ ਗਿੰਦਾ ਭਾਊ, ਮੋਬਾਈਲ ਚੁਰਾਨਵੇਂ ਛੇ ਤੇਤੀ ਬਿਆਲੀ ਛੇ ਤੇਤੀ।
ਚੁਰਾਨਵੇਂ ਛੇ ਤੇਤੀ ਤੇ ਬਿਆਲੀ ਛੇ ਤੇਤੀ ਇਹ ਤੇ ਸੰਪਰਕ ਕਰ ਲੈ।
ਹਾਂ ਹਾਂ
ਮੁੱਦਕੀ ਨਗਰ ਆ, ਸ਼ਹੀਦਾਂ ਦੀ ਧਰਤੀ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਤਲਵੰਡੀ ਭਾਈ ਫਰੀਦਕੋਟ ਸ਼ਹਿਰ ਆ ਜਾਂਦੇ, ਬਾਘਾ ਪੁਰਾਣਾ ਵੀ ਇੱਥੋਂ ਨੇੜੇ ਆ, ਹਨਾ?
ਹਾਂ, ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ ਹਾਂਜੀ ਹਾਂ
ਠੀਕ ਆ। ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਹਾਂ ਹਾਂ।
ਤੇ ਇਹ ਝੋਟੀ ਕਿਹੜਾ ਸੂਆ?
ਇਹ ਸੂਆ ਸੂਈ ਤੀਜਾ,
ਠੀਕ ਆ, ਕਹਿਣ ਨੂੰ ਭਾਵੇਂ ਦੂਜਾ ਵੀ ਕਹਿ ਦੇ ਅਗਲਾ, ਪਰ ਤੀਜਾ।
ਦੂਜਾ ਵੀ ਚੱਲਦੀ ਆ, ਤੀ ਤੀਜਾ ਸੂਈ ਆ।
ਠੀਕ ਆ,
ਇਹ ਆਪਣੇ ਘਰੇ ਹੀ ਸੀ ਝੋਟੀ, ਤਾਏ ਦੇ ਮੁੰਡੇ ਕੋਲੇ ਹੀ।
ਤਾਏ ਦੇ ਮੁੰਡੇ ਕੋਲੇ।
ਹਾਂ, ਉਹਨੇ ਹੁਣ ਬਾਹਰ ਨੂੰ ਜਾਣਾ, ਉਹਦਾ ਮੁੰਡਾ ਆਉਣ ਵਾਲਾ ਤੇਰਾਂ ਤਰੀਕ ਨੂੰ ਆਉਣਾ ਉਹਨੇ, ਤੇ ਉਹਨੇ ਨਾਲ ਜਾਣਾ ਉਹਦੇ।
ਠੀਕ ਆ, ਓਕੇ।
ਹੂੰ ਤੇ ਇਹਨੂੰ ਸੂਈ ਨੂੰ ਉਦਣ ਆਪਾਂ ਵਿੱਚ ਵਿਖਾਈ ਸੀ ਵੀਡੀਓ ਤੇ, ਉਦਣ ਸੂਣ ਵਾਲੀ ਸੀ।
ਤੇ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਦੁੱਧ ਤੇ ਆ ਗਈ? ਠੀਕ ਆ,
ਅੱਜ ਮੇਰੇ ਹੁਣ ਸੱਤ ਕੁ ਦਿਨ ਹੋ ਗਏ ਵੀਡੀਓ ਪਾਈ ਨੂੰ, ਤੇ ਇਹਨੂੰ ਅੱਜ ਤੀਜਾ ਦਿਨ ਆ ਸੂਈ ਨੂੰ।
ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ ਹੁਣ ਕਿੰਨਾ ਕੁ ਬੌਲਾ ਕੱਚਾ ਦੁੱਧ?
ਦੁੱਧ ਆਪਦਾ ਹੁਣ ਵੀ ਲੀਟਰ ਮਿਣ ਕੇ ਲੈ ਜੇ ਕੋਈ ਆਣ ਕੇ, ਗਿਆਰਾਂ ਬਾਰਾਂ ਲੀਟਰ ਹੋਊਗਾ।
ਗਿਆਰਾਂ ਬਾਰਾਂ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੇ, ਗਿਆਰਾਂ ਮੰਨ ਕੇ ਹੀ ਕਰੇ ਚੱਲ, ਐਨ ਠੰਡੇ ਤੇ ਚੋਣ ਬਹੁਤ ਚੰਗੀ।
ਹਾਂ, ਗਿਆਰਾਂ ਲੀਟਰ ਮਾਰ ਲਏ ਆਪਦੇ ਆਣ ਕੇ ਠੰਡੇ। ਹਾਂ, ਝੱਗ ਮਾਰ ਕੇ ਚੋਣ ਪੋਲੀ ਆ, ਜਿਵੇਂ ਥਣ ਵੇਖ ਕੇ ਆ ਭਲੂਣ ਆ, ਉਦਣ ਵੀ ਭਲੂਣ ਹੈਗੀ, ਉਦਣ ਤਾਂ ਜ਼ਿਆਦੀ ਸੀ ਸੂਣ ਵਾਲੀ ਤੇ ਤੇ ਅਗਲਾ ਆਖ ਦਿੰਦਾ ਖੁਰੇ ਕੜਲੀ ਨਾ ਹੋਵੇ, ਪੋਲੀ ਆ ਜਮਾਂ, ਕੋਈ ਚੋਕ ਹੀ ਲੈ ਜੇ ਆਪਦੀ।
ਹਾਂ ਠੀਕ ਆ, ਠੀਕ ਆ, ਆਪਦੀ ਐਨ ਤਸੱਲੀ ਕਰੇ, ਕੱਢ ਦੇ ਬਾਹਰ।
ਹਾਂ ਹਾਂ, ਸਾਰੇ ਥਣਾਂ ਦੀ ਫੁੱਲ ਤਸੱਲੀ ਕਰ, ਜੇਰ ਜੂਰ ਦੀ ਫੁੱਲ ਗਰੰਟੀ ਆਪਣੀ ਜੀ।
ਜੇਰ ਜੂ ਰੋਕ ਕੇ ਪੈ ਗਈ। ਠੀਕ ਆ, ਤੇ ਥਣਾ ਥੁਣਾ ਚ ਭੂਰ ਛੱਟੇ ਨਾੜ ਗੰਢ ਦੀ ਵੀ ਗਾਰੰਟੀ।
ਨਾ ਕਿਸੇ ਦੀ ਭੂਰ ਨਹੀਂ ਛੱਟਾ ਨਹੀਂ ਆ, ਪੋਲੀ ਆ ਜਮਾਂ ਚੋਣ ਨੂੰ ਆ, ਭਲੂਣ ਜੀ ਲੈ ਜੂਗੀ ਇੱਕ ਅੱਧੇ ਦਿਨ ਚ ਜਮਾਂ, ਜਿਹੜੀ ਹੈਗੀ ਵੀ ਭੋਰਾ।
ਠੀਕ ਆ, ਓਕੇ ਓਕੇ ਓਕੇ।
ਥਣ ਬਹੁਤ ਸਾਫ਼ ਹੈ ਇਹਦੇ ਚਵਾਈ ਚ।
ਤੇ ਬੱਚਾ ਕੱਟਾ ਦੇਗੀ।
ਕੱਟੀ
ਓਕੇ, ਮਗਰ ਕੱਟੀ ਆ।
ਹੂੰ ਕੱਟੀ ਆ ਕੱਟੀ,
ਕਿਆ ਬਾਤਾਂ ਸੱਜਣੋ, ਵਾਧੇ ਵਾਲਾ ਕੰਮ ਹੋਇਆ ਸੁਬਾਹ ਸੁਬਾਹ, ਸ਼ੁਕਰ ਆ ਪ੍ਰਮਾਤਮਾ ਦਾ। ਜਿਹੜਾ ਸੱਜਣ ਵੀ ਖਰੀਦੂਗਾ ਉਹਨੂੰ ਲਾਭਦਾਇਕ ਰਹਿਣੀ।
ਠੰਡੀ ਬੜੀ ਉਹ, ਫਿਰ ਜੈਲੀ ਬੜੀ ਆ, ਜਿੱਥੇ ਮਰਜ਼ੀ ਖਿਲਾਰ ਦੇ ਚੋਲਾ ਦਿਹਾੜੀ ਦੀ ਦਹਰੀ।
ਜਾਤ ਆ ਨਾ, ਇੱਕ ਰੰਗ ਕਾਲੀ ਆ ਸੱਜਣੋ। ਦੇਖੋ ਝੋਟੀ ਝੋਟੀ ਆ, ਚੰਗੀ ਆ। ਮੈਂ ਤਾਂ ਕੱਟਾ ਸੋਚਿਆ ਸੀ ਤੇ ਪਰ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਕਹਿੰਦੇ ਭਾਊ ਹਰੀ ਕੱਟੀ ਆ, ਕੱਟੀ ਵੀ ਚੰਗੀ ਆ, ਮਾਰ ਗਈ ਨਿੱਗਰ ਨੁੱਗਰ ਹਨਾ, ਸਵੀ ਪੂਰੀ।
ਕੱਟੀ ਵੀ ਇਸੇ ਨਾਲ ਦੀ ਆ, ਪੂਰੇ ਟੌਪ ਦੀ। ਹਾਂ ਹਾਂ
ਤੇ ਭਾਊ ਜੀ ਰੇਟ ਇਹਦਾ
ਰੇਟ ਆਪਾਂ ਨਾ ਜਿੰਨੇ ਦੀ ਦੇਣੀ ਉਹਨਾਂ ਕਰ ਦਿੰਦੇ, ਇੱਕ ਪੰਦਰਾਂ ਹੀ ਦੇ ਦਿਆਂਗੇ ਆਪਾਂ,
ਘਰ ਦੇ ਮਾਨਤਾ ਨਾਲ ਐਜਸ ਨੂੰ ਕਰਦੇ, ਕਾਂਟਾ ਵਾਂਟਾ ਕਹਿ ਜੀ ਚੋ ਛੋੜ ਕਰੀ, ਦੋ ਸੌ ਕਰਦੀ ਸੌ ਕਰਦੀ ਉਹ ਤੇਰੀ।
ਦਾ ਇੱਕ ਦਸ ਦੀ ਦੇ ਦਿਆਂਗੇ।
ਇੱਕ ਲੱਖ ਤੇ ਦਸ ਹਜ਼ਾਰ ਦੀ
ਦੁੱਧ ਦਾ ਮਿਣ ਕੇ ਲੈ ਜੇ ਕੋਈ ਗਿਆਰਾਂ ਬਾਰਾਂ ਲੀਟਰ, ਅੱਜ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਦੇ ਦਿੰਦੀ ਆ।
ਘਰੇ ਹੀ ਚੋਈ ਆ, ਘਰ ਵਾਲੀ ਗੱਲ ਹੀ ਸੀ,
ਹਾਂ ਘਰੇ ਜੋਈ ਹੈ। ਹਾਂ ਕੋਈ ਵੀ ਫਾਲਟ ਨਹੀਂ ਕਿਸੇ ਬੰਦੀ ਦਾ, ਸੌ ਚ ਸੌ ਪਰਸੈਂਟ ਸਹੀ ਆ। ਜਿਵੇਂ ਬੀਬੀਆਂ ਆਖ ਦਿੰਦੀਆਂ ਕਿਤੇ ਥਣ ਆ ਭਲੂਣ ਆ ਹੁਣ ਮਾੜੀ ਮਾੜੀ, ਤੇ ਅਗਲਾ ਆਖ ਦਿੰਦਾ ਕੜਲੀ ਨਾ ਹੋਵੇ, ਕੜਲੀ ਨਹੀਂ ਗੀ, ਪੋਲੀ ਆ ਜਮਾਂ।
ਰੂਹ ਵਰਗੀ।
ਹਾਂ ਬੁੜੀਆਂ ਦੇ ਚੋਣ ਵਾਲੀ ਆ ਮੱਝ।
ਓਕੇ ਧੰਨਵਾਦ। ਕੱਟੀ ਬਹੁਤ ਪਿਆਰੀ ਆ ਵਾਕਈ।
ਹਾਂ ਕੱਟੀ ਮਗਰਾ, ਅੱਜ ਤੀਜਾ ਦਿਨ ਸੂਈ ਨੂੰ ਆ ਇਹਨੂੰ।
ਹਾਂ ਨਹੀਂ ਬੱਚਾ ਹੀ ਦੱਸੀ ਜਾਂਦਾ, ਚਲ ਆਪਣੇ ਕਹਿਣ ਦੀ ਨਹੀਂ ਲੋੜ।
ਹੂੰ
ਬਾਕੀ ਗਾੜ ਵੀ ਚੰਗੀ ਰੱਖੂ ਮੈਂ।
ਗਾੜੀ ਹੈਗੀ ਇਹਦੀ ਢਾਈ ਕਿਲੋ।
ਹਾਂ ਗਾੜ ਬਹੁਤ ਚੰਗੀ ਰੱਖੂਗੀ ਮੈਂ ਤੇ।
ਹੁਣ ਬੱਚੇ ਨੂੰ ਫੁੱਲ ਥਾਣਾ ਅਗਲੇ ਚੰਗਾ ਕੇ ਤਾਂ ਇੱਕ ਦਿਨ ਮੈਂ ਸਾਰੀ ਚੋਈ ਸੀ ਅਗਲੀ ਗਾੜ ਵੀ, ਤੇ ਮਗਰਲੇ ਕੱਲੇ ਥਾਣਾ ਦਾ ਦੁੱਧ ਦਿੰਦੇ ਨੌ ਅੱਠ ਨੌ ਇੰਨਾ ਹੋ ਜਾਂਦਾ।
ਹਾਂ ਓਕੇ, ਨਹੀਂ ਮੈਂ ਹੀ ਬੜੀ ਚੰਗੀ ਆ। ਤੇ ਆ ਝੋਟੀ
ਹੂੰ ਇਹਦੇ ਥੱਲੇ ਦਸ ਕਿਲੋ ਦੁੱਧ ਆ ਇਸ ਟਾਈਮ। ਇਹਦਾ ਬੱਚਾ ਪਾ ਗਿਆ ਚਲਾਣੇ, ਸੂਈ ਨੂੰ ਮਹੀਨਾ ਸਵਾ ਮਹੀਨਾ ਹੋ ਗਿਆ।
ਠੀਕ ਆ, ਓਕੇ ਠੀਕ ਆ।
ਦੁੱਧ ਚੋਣ ਜਮਾ ਪੋਲਾ ਰੂ ਵਰਗਾ ਮਿਲਦੀ ਪਹਾੜੇ ਤੇ ਚੋਲੋ ਤਾਂ ਵੀ ਥਾਪੀ ਮਾਰ ਕੇ ਬਹਿ ਜਾਓ ਤਾਂ ਵੀ।
ਅੱਛਾ ਠੰਡੀ ਆ। ਸੂਆ ਪਹਿਲਾ ਦੂਜਾ ਕੱਢ ਦੇ ਬਾਰੇ ਵੀ।
ਹਾਂ ਠੰਡੀ ਆ, ਇਹ ਪਹਿਲੇ ਸੂਏ ਆ।
ਦੁੱਧ ਦਸ ਆ।
ਦਸ ਪੂਰਾ ਅੱਧਾ ਲੀਟਰ ਮਾਰ ਕੇ ਲੈ ਜੇ ਕੋਈ, ਇਹ ਨਹੀਂ ਵੀ ਆਪਾਂ ਕਹੀ ਜਾਂਦੇ ਵੀ ਅਗਲਾ ਆਖੇ ਵੀ ਹੋਣਾ ਨਹੀਂਗਾ, ਜਾਣ ਕੇ ਕਰਦੇ।
ਠੀਕ ਆ ਠੀਕ ਆ।
ਦੁੱਧ ਆਪਦਾ ਮਿਣ ਕੇ ਲੈ ਜਾਣਾ।
ਯਾਰ ਸੂਈਆਂ ਆਪਾਂ ਕਿਹੜਾ ਗੱਭਣਾ ਦਾ ਦੱਸਿਆ।
ਹਾਂ ਹਾਂ
ਇਹਦੇ ਜਿਵੇਂ ਥਾਣਾ ਤੇ ਟੱਕ ਜੇ ਲੱਗੇ ਆ ਉਵੇਂ ਓਕੇ ਆ।
ਆਪਦੀਆਂ ਉਹ ਉਹ ਕੱਟੇ ਨੇ ਵੱਡੇ ਪੈਂਦੇ ਨੇ, ਹੁਣ ਹੋ ਜਾਣਗੇ ਠੀਕ, ਹੁਣ ਮਰ ਗਿਆ ਆਪੇ।
ਹੁਣ ਮਰ ਗਿਆ ਕਹਿੰਦਾ, ਹੁਣ ਆਪੇ ਠੀਕ ਹੋ ਜਾਣੇ, ਮਿਲਣ ਤੋਂ ਨਹੀਂ ਕਰਦੀ।
ਹਾਂ ਨਾ ਨਾ ਪੂਰਾ ਨਹੀਂ ਵਾਸਤਾ ਇਹਨੂੰ ਚੋਣ ਚਾਂਦਾ ਕੋਈ ਚੋਲੇ, ਇਹ ਵੀ ਨਹੀਂ ਵੀ ਬੰਦੇ ਚੋਣੀ ਬੁੜੀ ਚੋਣੀ ਨਾ।
ਠੀਕ ਆ, ਜਿਹੜਾ ਮਰਜ਼ੀ ਝੋਲੇ ਸੱਜਣਾ।
ਹਾਂ
ਓਕੇ ਨਹੀਂ ਲਾਲੀ ਵਾਲਾ ਲੇਵਾ ਝੋਟੀ ਦਾ ਹੂੰ।
ਲੇਵਾ ਤਾਂ ਭੈਣ ਦੇਣੀ ਬਹੁਤ ਜਮਾ ਝਾੜ ਜਾਣਾ ਜਦੋਂ ਚੋਥੀ। ਹੁਣ ਤਾਂ ਆਪਣੀਆਂ ਚੋਣ ਵਾਲੀਆਂ ਵੇ ਕੋਈ ਆਖਦੇ ਵੀ
ਹਾਂ ਨਹੀਂ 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 ਆਪਾਂ ਦੱਸਿਆ ਤਾਂ ਹੀ, ਸੁਬਾਹ ਦਾ ਤਾਂ ਟਾਈਮ ਆ ਹਜੇ।
ਹਾਂ ਵੀ ਚੋਣ ਵਾਲਾ ਪਸ਼ੂ।
ਓਕੇ ਓਕੇ ਇਹਦਾ ਰੇਟ ਦੱਸ ਦਈਏ
ਇਹ ਰੇਟ ਆਪਾਂ ਪਚਾਸੀ ਹਜ਼ਾਰ ਦੀ ਦੇ ਦਿਆਂਗੇ ਯਾਰ।
ਅੱਸੀ ਤੇ ਪੰਜ।
ਹਾਂ ਹੈਗੀ ਤਾਂ ਜ਼ਿਆਦੇ ਦੀ ਝੋਟੀ, ਜੇ ਬੱਚਾ ਹੋਵੇ ਵੀ ਜ਼ਿਆਦੇ ਦੀ ਝੋਟੀ, ਬੱਚਾ ਵੀ ਵੈਸੇ ਭਲਾ ਕੱਟੀ ਤੇ ਚੋਲਾ ਇਹਨੂੰ, ਇਹ ਵੀ ਕੋਈ ਨਿੰਦ ਵਿਚਾਰ ਨਹੀਂ।
ਅੱਛਾ ਜਿਹੜਾ ਮਰਜ਼ੀ ਛੱਡ ਦਿਓ।
ਹਾਂ, ਛੱਡ ਲਾ ਭਲਾ ਕੋਈ।
ਚੱਲ ਜੇ ਕਿਸੇ ਕੋਲੇ ਐਕਸਟਰਾ ਆਪਦੇ ਘਰੇ ਬੱਚਾ ਪਾਲਣ ਵਾਲਾ ਖੜਾ ਹੋਵੇ ਤੇ ਲਾ ਕੇ ਤੇ ਚੋ ਸਕਦਾ।
ਹਾਂ ਹਾਂ, ਇਹਦੇ ਤੇ ਚੰਗਾ ਸਕਦਾ ਸੀ, ਠੰਡੀ ਬੜੀ ਹੈ ਜਿਵੇਂ ਪਹਿਲਾਂ ਨਾ।
ਠੀਕ ਠੀਕ ਆ, ਪਚਾਸੀ ਹਜ਼ਾਰ ਚ ਮਾਨਤਾਨ ਹੋ ਜੂ,
ਹੂੰ ਉਹ ਕਰ ਦਿਆਂ ਕੋਈ ਨਹੀਂ ਮੌਕੇ ਤੇ।
ਛੋੜ ਛੱਪਾ।
ਘਰੇ ਰੱਖਣ ਵਾਲੀਆਂ ਦੋਵੇਂ ਮੱਝਾਂ ਜੇ ਕਿਸੇ ਨੇ ਲੈਣੀਆਂ ਸ਼ੌਂਕ ਨਾਲ ਦੇ ਦੁੱਧ ਪਾਉਣ ਨੂੰ।
ਠੀਕ ਆ ਠੀਕ ਆ ਠੀਕ ਆ ਤਾਂ
ਆਹ ਮੱਝ ਤਾਂ ਬਹੁਤ ਜ਼ਿਆਦਾ ਦੁੱਧ ਦਿੰਦੀ ਐ, ਮੈਂ ਹੁਣ ਮੈਂ ਪੰਦਰਾਂ ਕਿਲੋ ਦੱਸਿਆ, ਪੰਦਰਾਂ ਤੋਂ ਬਾਹਰ ਬਾਹਰ ਦਿੰਦੀ ਹੈ ਦੁੱਧ ਇਹ।
ਠੀਕ ਨਹੀਂ ਦੇ ਦੂਗੀ ਇਹ ਝੋਟੀ ਦੀ ਬੇਫਿਕਰੀ ਆ, ਜਾਤ ਨਸਲ ਬਹੁਤ ਆ ਝੋਟੀ ਤੇ।
ਹੂੰ ਐਵੇਂ ਅਗਲੇ ਵੀ ਪੂਰੀ ਕੁਆਲਿਟੀ ਹੈ ਇੱਕ।
ਹਾਂ, ਧੰਨਵਾਦ ਆ ਸੱਜਣੋ।
ਹਜੇ ਤਾਂ ਇਹਨੇ ਆਉਣਾ ਦੁੱਧ ਤੇ ਵੀ ਹੁਣ ਗਿਆਰਾਂ ਬਾਰਾਂ ਤਾਂ ਹੁਣੀ ਕੱਢੀ ਜਾਂਦੀ ਹੈ ਲੀਟਰ, ਤੇ ਜਦੋਂ ਆ ਛੇ ਸੱਤ ਦਿਨ ਇਹਨੂੰ ਪਿਆਰ ਰਾਸ਼ਨ ਰੂਸ਼ਨ ਇਹਨੇ ਦੁੱਧ ਤੇ ਆ ਜਾਣਾ।
ਹਾਂ, ਆ ਜਾਣਾ, ਝੋਟੀ ਬਹੁਤ ਚੰਗੀ ਆ। ਧੰਨਵਾਦ ਆ ਸੱਜਣੋ, ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।